ਗੱਲ ਕਰੀਏ ਤਾਂ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਕਿਸਾਨ ਲਗਾਤਾਰ ਜਿੱਥੇ ਸ਼ੰਭੂ ਬਾਰਡਰ ਤੇ ਡਟੇ ਹੋਏ ਨੇ, ਉੱਥੇ ਹੀ ਪਿੰਡਾਂ ਦੇ ਵਿੱਚ ਭਾਜਪਾ ਉਮੀਦਵਾਰਾਂ ਦੇ ਆਉਣ ਤੇ ਵਿਰੋਧ ਵੀ ਕੀਤਾ ਜਾਂਦਾ ਹੈ। ਇਸੇ ਕੜੀ ਤਹਿਤ ਅੱਜ ਫਾਜ਼ਿਲਕਾ ਦੇ ਵਿੱਚ ਜਦੋਂ ਰਾਣਾ ਸੋਢੀ ਚੋਣ ਪ੍ਰਚਾਰ ਕਰਨ ਪਹੁੰਚੇ ਤਾਂ ਕਿਸਾਨਾਂ ਦੇ ਵੱਲੋਂ ਉਹਨਾਂ ਦਾ ਜ਼ਬਰਦਸਤ ਵਿਰੋਧ ਕੀਤਾ ਗਿਆ ਤੇ ਕਿਸਾਨਾਂ ਨੂੰ ਰੋਕਣ ਦੇ ਲਈ ਪੁਲਿਸ ਦੇ ਵੱਲੋਂ ਜਿਹੜਾ ਕਿਸਾਨਾਂ ਦੇ ਨਾਲ ਧੱਕਾ ਮੁੱਕੀ ਵੀ ਕੀਤੀ ਗਈ, ਜਿਸ ਤੋਂ ਬਾਅਦ ਮਾਹੌਲ ਗਰਮ ਹੁੰਦਾ ਦਿਖਿਆ ਤੇ ਰਾਣਾ ਸੋਢੀ ਉਹਨਾਂ ਨੂੰ ਵਿੱਚੇ ਮੀਟਿੰਗ ਛੱਡ ਕੇ ਜਾਣਾ ਪਿਆ।
ਅੱਜ ਜੋ ਮੰਡੀ ਲਾਧੂਕਾ 'ਚ ਰਾਣਾ ਗੁਰਮੀਤ ਸਿੰਘ ਸੋਢੀ, ਜੋ ਬੀਜੇਪੀ ਦਾ ਉਮੀਦਵਾਰ ਹੈ, ਹੁਣੇ ਆਇਆ ਸੀ ਇੱਥੇ, ਪਰ ਕੁਰਸੀਆਂ ਤੁਸੀਂ ਵੇਖਿਆ ਸਾਰੀਆਂ ਕੁਰਸੀਆਂ ਖਾਲੀਆਂ ਪਈਆਂ। ਇਹ ਲੋਕਾਂ ਦੇ ਜਿਹੜੇ ਇੱਕ ਹੁੰਦਾ ਨਕਾਰੇ ਹੋਏ ਲੀਡਰ, ਇੱਕ ਹੁੰਦੇ ਹਾਰੇ ਹੋਏ ਲੀਡਰ, ਇਹ ਲੋਕਾਂ ਦੇ ਨਕਾਰੇ ਹੋਏ ਲੀਡਰ ਹੈ। ਸੋ ਬਿਲਕੁਲ ਲੋਕ ਜਿਹੜੇ ਇਹਨਾਂ ਨੂੰ ਪਸੰਦ ਨਹੀਂ ਕਰਦੇ, ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਣਗੇ। ਸੋ ਲਗਾਤਾਰ ਜਿਸ ਤਰ੍ਹਾਂ ਪੂਰੇ ਪੰਜਾਬ ਪੱਧਰ ਤੇ, ਦੇਸ਼ ਪੱਧਰ ਤੇ ਅੱਜ ਬੀਜੇਪੀ ਦਾ ਵਿਰੋਧ ਚੱਲ ਰਿਹਾ, ਬੀਜੇਪੀ ਦੀਆਂ ਜਿਹੜੀਆਂ ਗਲਤ ਪਾਲਿਸੀਆਂ ਉਹਦਾ ਵਿਰੋਧ ਚੱਲ ਰਿਹਾ, ਉਹਨੂੰ ਲੈ ਕੇ ਅਸੀਂ ਅੱਜ ਇੱਥੇ ਜਿਹੜਾ ਇੱਕ ਸੰਯੁਕਤ ਕਿਸਾਨ ਮੋਰਚਾ ਨੇ ਨਾਅਰਾ ਦਿੱਤਾ ਹੈ, ਬੀਜੇਪੀ ਹਰਾਓ, ਕਾਰਪੋਰੇਟ ਭਜਾਓ ਤੇ ਦੇਸ਼ ਬਚਾਓ। ਉਸ ਨਾਅਰੇ ਤਹਿਤ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਔਰ ਇਹਨਾਂ ਤੋਂ ਜਿਹੜੇ ਅਸੀਂ ਸਵਾਲ ਪੁੱਛਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਇਹਨਾਂ ਕੋਲ ਸਾਡੇ ਜਿਹੜੇ ਸਵਾਲਾਂ ਦੇ ਜਿਹੜੇ ਉੱਤਰ ਨਹੀਂ ਹੈ। ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਜਿਹੜੇ ਦਿੱਲੀ ਦੇ ਵਿੱਚ ਸਾਢੇ ਸੱਤ ਸੌ ਕਿਸਾਨ ਸ਼ਹੀਦ ਕੀਤੇ ਹੈ, ਉਹਨਾਂ ਦਾ ਕੀ ਕਸੂਰ ਸੀਗਾ? ਜਿਹੜੇ ਸਾਡੇ ਡੇਢ ਸਾਲ ਦੀ ਸਾਨੂੰ ਖੱਜਲ ਖੁਆਰੀ ਕੀਤੀ ਹੈ, ਸਾਡਾ ਕੀ ਦੋਸ਼ ਸੀਗਾ? ਔਰ ਦਿੱਲੀ ਜਾ ਰਿਹਾ ਕਿਸਾਨਾਂ ਨੂੰ ਜਿਹੜਾ ਬਾਰਡਰਾਂ ਤੇ ਰੋਕਿਆ ਗਿਆ, ਜਿਹੜਾ ਸੱਤਰ ਹਜ਼ਾਰ ਪੁਲਿਸ ਕਰਮੀ ਜਿਹੜੇ ਉਹ ਲਗਾਏ ਗਏ, ਸਾਡੇ ਸਾਹਮਣੇ ਕਿੱਲਾਂ ਗੱਡੀਆਂ ਗਈਆਂ, ਅਥਰੂ ਗੈਸ ਦੇ ਗੋਲੇ ਸੱਟੇ ਗਏ। ਕੀ ਅਸੀਂ ਇਸ ਦੇਸ਼ ਦੇ ਨਾਗਰਿਕ ਨਹੀਂ? ਕੀ ਅਸੀਂ ਕੋਈ ਗੁਆਂਢੀ ਮੁਲਕ ਤੋਂ ਜਿਹੜਾ ਭਾਰਤ ਤੇ ਅਸੀਂ ਅਟੈਕ ਕਰ ਰਹੇ ਹਾਂ? ਸੋ ਅਸੀਂ ਵੀ ਇਸ ਦੇਸ਼ ਦੇ ਬਾਸ਼ਿੰਦੇ ਹਾਂ। ਠੀਕ ਹੈ, ਅਸੀਂ ਜ਼ੁਲਮ ਦੇ ਖਿਲਾਫ, ਜ਼ਬਰ ਦੇ ਖਿਲਾਫ ਅਸੀਂ ਜਿਹੜੀ ਆਵਾਜ਼ ਉਠਾਉਣੇ ਆ, ਤਾਂ ਇਸ ਸਰਕਾਰ ਦੇ, ਇਸ ਮੋਦੀ ਦੇ ਅਸੀਂ ਜਿਹੜੇ ਅੱਖ ਦੇ ਚ ਰੋੜੇ ਵਾਂਗ ਜਿਹੜੇ ਰੜਕਦੇ ਆ। ਪਰ ਇਹ ਪੰਜਾਬ ਦੀ ਧਰਤੀ ਹੈ, ਪੰਜਾਬ ਦੀ ਧਰਤੀ ਤੋਂ ਹਮੇਸ਼ਾ ਸੰਘਰਸ਼ ਸ਼ੁਰੂ ਹੋਇਆ ਹੈ। ਪੰਜਾਬ ਦੀ ਧਰਤੀ ਹਮੇਸ਼ਾ ਹੀ ਜ਼ਬਰ ਦੇ ਖਿਲਾਫ, ਜ਼ੁਲਮ ਦੇ ਖਿਲਾਫ ਜਿਹੜੀ ਹੈ ਹਮੇਸ਼ਾ ਖੜੀ ਹੈ।
ਕੱਲ ਹੰਸਰਾਜ ਹੰਸ ਵੱਲੋਂ ਵੀ ਕਿਹਾ ਗਿਆ ਵੀ ਦੋ ਤਰੀਕ ਤੋਂ ਬਾਅਦ ਦੇਖ ਲਾਂਗੇ, ਇੱਕ ਤੋਂ ਬਾਅਦ ਕੀ ਕਹਿ ਕੀ ਕਹੋਗੇ?
ਦੇਖੋ, ਇੱਕ ਬੁਖਲਾਹਟ ਹੁੰਦੀ ਹੈ, ਬੁਖਲਾਹਟ ਦੇ ਵਿੱਚ ਲੋਕ ਇਹੋ ਜਿਹੇ ਜਿਹੜੇ ਸ਼ਬਦ ਬੋਲਦੇ ਹੁੰਦੇ ਆ। ਕੋਈ ਗੱਲ ਨਹੀਂ, ਕੀ ਕਰਨਗੇ? ਸਾਨੂੰ ਜੇਲ੍ਹਾਂ 'ਚ ਪਾ ਦੇਣਗੇ, ਸਾਡੇ ਤੇ ਦੇਸ਼ ਦਰੋਹ ਦੇ ਮੁਕੱਦਮੇ ਦਰਜ ਕਰਾ ਦੇਣਗੇ, ਹੋਰ ਇਸ ਤੋਂ ਵੱਧ ਕੀ ਕਰਨਗੇ? ਗੱਲ ਸੁਣੋ, ਇਹ ਲੋਕਾਂ ਦੀ ਆਵਾਜ਼ ਹੈ। ਇਸ ਤਰ੍ਹਾਂ ਦਬਾਇਆ ਜਿਹੜੀ ਲੋਕਾਂ ਦੀ ਆਵਾਜ਼ ਦਬਣੀ ਨਹੀਂ ਗੀ। ਜਿਵੇਂ ਜਿਵੇਂ ਸਾਡੀ ਆਵਾਜ਼ ਜਿਹੜੀ ਦਬਾਉਣਗੇ, ਹੋਰ ਉੱਚੀ ਆਵਾਜ਼ ਜਿਹੜੀ ਹੈ ਉਹ ਦਬੂਗੀ। ਅਸੀਂ ਉਹਦੇ ਵਾਰਸ ਹਾਂ ਜਿਹਨੇ ਸਾਰਾ ਪਰਿਵਾਰ ਸਰਬੰਸ ਤੋਂ ਵਾਰਤਾ, ਪਰ ਹਾਰ ਨਹੀਂ ਮੰਨੀ, ਸਿਰ ਨਹੀਂ ਝੁਕਾਇਆ। ਅਸੀਂ ਉਹਦੇ ਵਾਰਸ ਹਾਂ ਜਿਹਨੇ ਇੱਕੀ ਸਾਲ ਬਾਅਦ ਜਿਹੜਾ ਲੰਡਨ 'ਚ ਜਾ ਕੇ ਕਸਟਨ ਹਾਲ ਦੇ ਵਿੱਚ ਜਿਹੜਾ ਜਨਰਲ ਡਵਾਇਰ ਤੋਂ ਜਿਹੜਾ ਜਲਿਆਂ ਵਾਲੇ ਬਾਗ ਦਾ ਜਿਹੜਾ ਬਦਲਾ ਲਿਆ। ਸੋ ਸਾਨੂੰ ਜਿਹੜਾ ਝੁਕਾਉਣ ਦਾ, ਸਾਨੂੰ ਪਿੱਛੇ ਹਟਾਉਣ ਦਾ ਤਾਂ ਜਿਹੜਾ ਸਵਾਲ ਹੀ ਪੈਦਾ ਨਹੀਂ ਹੋ ਸਕਦਾ।
ਸਾਢੇ ਸਾਢੇ ਸੱਤ ਸੌ ਕਿਸਾਨਾਂ ਦੀ ਹਤਿਆਰਾ ਪਾਰਟੀ ਬੀਜੇਪੀ ਪਾਰਟੀ ਅੱਜ ਪਿੰਡ ਪਿੰਡ ਪ੍ਰਚਾਰ ਕਰ ਰਹੀ ਹੈ। ਅਸੀਂ ਸੰਯੁਕਤ ਮੋਰਚੇ ਵੱਲੋਂ ਦਾ ਡਟ ਕੇ ਵਿਰੋਧ ਕਰਦੇ ਹਾਂ। ਜਲਾਲਾਬਾਦ ਦੇ ਪਿੰਡਾਂ ਦੇ ਵਿੱਚੋਂ ਅਸੀਂ ਉੱਥੋਂ ਭਜਾਇਆ ਰਾਣਾ ਸੋਢੀ, ਉੱਥੋਂ ਬਹਿ ਬਹਿ ਕੇ ਨਿਕਲਿਆ ਸਾਰੇ ਪਿੰਡਾਂ, ਬਾਰਡਰ ਦੇ ਪਿੰਡਾਂ ਦੇ ਵਿੱਚੋਂ। ਕਾਫੀ ਜ਼ਿਆਦਾ ਪਿੰਡਾਂ ਦੇ ਵਿੱਚ, ਈਵਨ ਕਿ ਸਾਡੇ ਪਿੰਡਾਂ 'ਚ ਪ੍ਰੋਗਰਾਮ ਨਹੀਂ ਲੱਗੇ। ਜਿੱਥੇ ਪ੍ਰੋਗਰਾਮ ਸੀ ਉੱਥੇ ਚੌਦਾਂ ਤੋਂ ਪੰਦਰਾਂ, ਦਸ ਤੋਂ ਬਾਰਾਂ ਤਮਾਸ਼ਬੀਨ ਸੀ ਔਰ ਉਹੀ ਹਾਲਾਤ ਅੱਜ ਇੱਥੇ ਲਾਧੂਕਾ ਮੰਡੀ ਦੇ ਵਿੱਚ ਨੇ। ਔਰ ਇਹ ਪ੍ਰੋਗਰਾਮ ਅਸੀਂ ਸਿਲਸਿਲਾ ਜਾਰੀ ਰੱਖਾਂਗੇ, ਪਿੰਡ ਪਿੰਡ ਤੇ ਜਾ ਕੇ ਅਸੀਂ ਇਹਨਾਂ ਦਾ ਜਿਹੜਾ ਵਿਰੋਧ ਕਰਾਂਗੇ। ਸਾਢੇ ਸੱਤ ਸੌ ਕਿਸਾਨਾਂ ਦੀ ਕਾਤਲ ਹੈ। ਗੱਲ ਤੁਸੀਂ ਹੰਸਰਾਜ ਹੰਸ ਦੀ ਕੀਤੀ ਹੈ। ਹੰਸਰਾਜ ਹੰਸ ਨੂੰ ਜਲਾਲਾਬਾਦ ਤੇ ਫਰੀਦਕੋਟ ਟਿਕਟ ਮਿਲੀ ਨੂੰ ਮਤਾ ਮਸਾ ਸੋਲਾਂ ਦਿਨ ਹੋਏ ਨੇ ਤੇ ਸਾਡਾ ਵੀ ਧੰਨ ਜਿਗਰਾ ਯਾਰ, ਚਿੱਟੀਆਂ ਦਾੜੀਆਂ ਵਾਲੇ ਬਾਬੇ, ਮਾਵਾਂ ਸਾਡੀਆਂ ਡੇਢ ਸਾਲ ਦੇ ਲਗਭਗ ਦਿੱਲੀ ਬੈਠੇ ਰਹੇ ਨੇ, ਉਹ ਤਾਂ ਨਹੀਂ ਘਬਰਾਏ ਤੇ ਇਹ ਸੋਲਾਂ ਦਿਨਾਂ 'ਚ ਹੀ ਘਬਰਾ ਗਿਆ। ਹੁਣ ਕਹਿੰਦਾ ਵੀ ਦੋ ਤਰੀਕ ਆ ਲੈਂਦੇ, ਵੇਖ ਲਾਂਗੇ, ਤੇਰੇ ਜੁੰਡੇ ਪੁੱਟ ਕੇ ਤੇਰਾ ਮੂੰਹ ਕਾਲਾ ਕਰਾਂਗੇ, ਤੂੰ ਆ ਤਾਂ ਸਹੀ ਕਰੀ ਇੱਧਰ। ਉਹ ਸਾਡੇ ਬੰਦੇ ਠੰਡੇ ਨੇ, ਧਮਕੀਆਂ ਤੁਮਕੀਆਂ ਬਿਲਕੁਲ ਨਹੀਂ ਚੱਲਣੀਆਂ। ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ, ਊਧਮ ਸਿੰਘ ਦੇ ਅਸੀਂ ਵਾਰਸਾਂ ਹੈ, ਠੋਕ ਕੇ ਤੇਰੇ ਅਸੀਂ ਨਾਲ ਉਲਟ ਖੜਾਂਗੇ, ਭੁਗਤਾਂਗੇ। ਔਰ ਕਿਸਾਨਾਂ ਦੀ ਵਿਰੋਧ ਪਾਰਟੀ ਜਿਹੜੀ ਵੀ ਕਰੇਗੀ ਇੱਕ ਬੀਜੇਪੀ ਦੇ ਖਿਲਾਫ ਅਸੀਂ ਸ਼ੁਰੂ ਤੋਂ ਨਾ ਖਿਲਾਫ ਹਾਂ ਔਰ ਅੱਗੇ ਤੋਂ ਅਸੀਂ ਖਿਲਾਫ ਹੀ ਰਹਾਂਗੇ ਜੀ।
ਕੱਲਾ ਬੀਜੇਪੀ ਦਾ ਵਿਰੋਧ ਕਰ ਰਹੇ ਹੋ ਜਾਂ ਕਿ ਹੋਰ ਵੀ ਕੈਂਡੀਡੇਟ ਨੂੰ ਸਵਾਲ ਪੁੱਛ ਰਹੇ ਹੋ?
ਹਾਲ ਦੀ ਘੜੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਹੀ ਇਹ ਵੀ ਬੀਜੇਪੀ ਦਾ ਵਿਰੋਧ ਕਰਨਾ ਹੈ। ਉਸ ਤੋਂ ਬਾਅਦ ਅਸੀਂ ਪਿੰਡਾਂ ਪਿੰਡਾਂ ਜਾ ਕੇ ਪੁੱਛਾਂਗੇ ਵੀ ਆਹ ਲੋਕਲ ਐਮਐਲਏ ਸਾਡਾ ਜਿਹੜਾ ਜਲਾਲਾਬਾਦ ਦਾ ਵੀ ਇਹ ਪਿਓ ਪੁੱਤਰ ਦੋਵੇਂ ਖੜੇ ਨੇ, ਤੇ ਚੱਲ ਤੁਹਾਡੇ ਵੀ ਪੁੱਛ ਲੈਂਦੇ ਹਾਂ ਸ਼ਾਮ ਨੂੰ ਅਸੀਂ। ਵੈਸੇ ਤਾਂ ਸਾਡੇ ਪ੍ਰੋਗਰਾਮ ਨੇ ਵੀ ਹੁਣ ਪਿਓ ਦੀ ਮੰਨੀਏ ਕਿ ਪੁੱਤਰ ਦੀ ਮੰਨੀਏ, ਵੀ ਵੋਟ ਕਿੱਧਰ ਪਾਈਏ? ਉਹ ਚਲ ਆ ਕਮੈਂਟਾਂ 'ਚ ਦੱਸ ਦਿਆ ਜੇ, ਫੇਸਬੁੱਕ ਆਰਬੀ ਚੈਨਲ ਚੰਗਾ ਚੱਲਦਾ ਹੈ, ਤੇ ਵੀ ਪਿਓ ਨੂੰ ਪਾਈਏ ਕਿ ਪੁੱਤਰ ਨੂੰ ਪਾਈਏ, ਕਿੱਧਰ ਜਾਈਏ, ਉਹ ਮਾੜਾ ਹੈ ਦੱਸ ਦਿਆ ਜੇ। ਆ ਵੀ ਮੈਂ ਵੀ ਕੱਲ ਪ੍ਰੋਗਰਾਮ ਸੀ ਤੇ ਇੰਨਾ ਕੁ ਜ਼ਰੂਰ ਪੁੱਛਦਾ ਜੀ। ਮਿਹਰਬਾਨੀ ਤੁਹਾਡੀ, ਧੰਨਵਾਦ ਜੀ।
ਵਾਹਿਗੁਰੂ ਜੀ ਕੀ ਫਤਿਹ। ਅੱਜ ਰਾਣਾ ਸੋਢੀ ਅੱਜ ਇੱਥੇ ਆਏ ਨੇ ਲਾਧੂਕਾ ਮੰਡੀ। ਵੈਸੇ ਤਾਂ ਥਾਂ ਥਾਂ ਇਹਨਾਂ ਦਾ ਵਿਰੋਧ ਹੋ ਰਿਹਾ। ਆ ਖਾਲੀ ਕੁਰਸੀਆਂ ਵੇਖ ਕੇ ਅਗਾਂਹ ਹੀ ਚਲੇ ਗਏ ਨੇ, ਰੁਕੇ ਹੀ ਨਹੀਂ। ਤੇ ਵੀ ਦੱਸੋ ਤੁਸੀਂ, ਇਹ ਤੁਹਾਨੂੰ ਲੋੜ ਕੀ ਸੀ ਇਸ ਪਾਸੇ ਪੰਗਾ ਲੈਣ ਦੀ? ਬੰਦਾ ਪੁੱਛੇ ਵੀ ਤੁਸੀਂ ਜਾ ਕੇ ਜਦੋਂ ਸਾਡੇ ਕਿਸਾਨ ਗਏ ਨੇ ਉੱਥੇ ਕਿਸ ਖਾਤਰ ਗਏ ਨੇ? ਆਦੇ ਹੱਕ ਲੈਣ ਖਾਤਰ ਗਏ ਨੇ। ਤੁਸੀਂ ਕਿੱਲਾਂ ਕੱਢ ਦਿੱਤੀਆਂ ਉੱਥੇ, ਅੱਥਰੂ ਗੋਲੇ ਸੱਟੇ। ਸਾਡਾ ਸ਼ੁਭਨਮ ਜੀਤ ਸਿੰਘ ਸੋਢੀ ਆਏ ਸੀ ਸਵੇਰੇ ਜੀ, ਕੁਰਸੀਆਂ ਖਾਲੀ ਸੀ, ਸਿੱਧੇ ਹੀ ਚਲੇ ਗਏ ਨੇ ਜੀ, ਰੁਕੇ ਹੀ ਨਹੀਂ ਜੀ।
ਨਹੀਂ, ਇੱਥੇ ਆਏ ਸੀ ਸੋਢੀ ਸਾਹਿਬ ਆਏ ਨੇ ਤੇ ਉਹਨਾਂ ਕੀ ਚੱਲ ਰਿਹਾ ਫਿਰ ਇੱਥੇ?
ਬਸ ਹੁਣ ਵੇਖੋ ਜੀ, ਕੁਰਸੀ ਤੇ ਬੰਦਾ ਹੀ ਕੋਈ ਨਹੀਂ। ਵੈਸੇ ਸਾਰਾ ਪ੍ਰਸ਼ਾਸਨ ਖੜਾ, ਸਾਡਾ ਪੁਲਿਸ ਵਾਲੇ ਪ੍ਰਸ਼ਾਸਨ ਵੀ ਫੈ ਲੱਗੇ ਹੋਏ ਨੇ, ਸਾਡੇ ਸਾਡੇ ਕਿਸਾਨ ਵੀਰ ਵੀ ਫੈ ਲੱਗੇ ਨੇ, ਇਹਨਾਂ ਨੂੰ ਇੱਕ ਵੀ ਕੋਈ ਨਹੀਂ। ਤੁਸੀਂ ਪੰਦਰਾਂ ਸੋਲਾਂ ਦਿਨਾਂ 'ਚ ਘਾਬਰ ਗਏ ਜੇ। ਸਾਡੇ ਅਸੀਂ ਇੱਥੇ ਸਵਾ ਸਾਲ ਲਾਇਆ ਪਿਛਲੇ ਸਾਲ ਜਾ ਕੇ, ਜਦੋਂ ਤੁਸੀਂ ਇਹ ਮੋਦੀ ਸਰਕਾਰ ਨੇ ਜਿਹੜੀਆਂ ਮੰਗਾਂ ਮੰਨ ਕੇ ਉਸ ਤੋਂ ਬਾਅਦ ਗੁਰੂ ਨਾਨਕ ਜਿਹੜੇ ਕਹੇ ਨੇ ਗੁਰੂ ਨਾਨਕ ਪਾਤਸ਼ਾਹ ਦਾ ਗ- ਗੁਰਪੁਰਬ ਸੀ, ਇਹਨੇ ਕਿਹਾ ਵੀ ਮੈਂ ਮੰਨ ਲਈਆਂ ਨੇ, ਫਿਰ ਵੀ ਨਹੀਂ ਲਾਗੂ ਕੀਤੀਆਂ ਇਹਨਾਂ ਨੇ। ਇਹੋ ਜਿਹੇ ਯਾਰ ਬੇਸ਼ਰਮ ਹੋਏ ਖੜੇ ਨੇ, ਮੈਂ ਤਾਂ ਵੇਖ ਕੇ ਹੈਰਾਨ ਹਾਂ ਜੀ। ਇਹਨਾਂ ਨੂੰ ਚਾਹੀਦਾ ਵੀ ਜਨਤਾ ਦੀ ਆਵਾਜ਼ ਹੈ, ਜਨਤਾ ਜੋ ਮਰਜ਼ੀ ਆਵੇ, ਜੋ ਮਰਜ਼ੀ ਕਰ ਸਕਦੀ, ਜਨਤਾ ਹੀ ਕਰਨ ਵਾਲੀ ਹੁੰਦੀ ਜੀ। ਜੇ ਜਨਤਾ ਬੰਦੇ ਨੂੰ ਚੜਾ ਸਕਦੀ ਤੇ ਜਨਤਾ ਹੀ ਮੇਰਾ ਵੀ ਲਾਹ ਸਕਦੀ ਹੁੰਦੀ ਹੈ। ਉਹ ਕੋ ਨਿਹੰਗ ਸਿੰਘ ਸੀ, ਉਹ ਚਲਾ ਗਿਆ, ਕਹਿੰਦਾ ਮੈਂ ਟ੍ਰੇਨ ਰੋਕ ਦੇਣੀ ਏ। ਉਹ ਗਿਆ, ਜਿੱਲੇ ਗੋਲੇ ਤੇ ਗਿਆ ਨਾ, ਟ੍ਰੇਨ ਆਈ ਨਾ, ਉਹਨੇ ਲਾਈਨ ਤੇ ਨਾ ਪੰਜ ਸੱਤ ਡੰਡੇ ਮਾਰੇ ਚੰਗੀ ਤਰ੍ਹਾਂ। ਜਿਹੜੇ ਟ੍ਰੇਨ ਨੇੜੇ ਆਈ ਨਾ, ਉਹਨੇ ਹਰਨ ਮਾਰਿਆ, ਹਰਨ ਤਾਂ ਮਾਰਨਾ ਹੀ ਸੀ ਚੰਗੀ ਤਰ੍ਹਾਂ, ਉਹ ਪਿੱਛੇ ਹੋ ਗਿਆ।